ਭਗਵੰਤ ਮਾਨ ਸਰਕਾਰ, ਦਿਵਿਆਂਗਾਂ ਨੂੰ ਨਜ਼ਰਬੰਦ ਕਰਨ ਵਾਲੀ ਸਰਕਾਰ, ਦਿਵਿਆਂਗਾਂ ਤੇ ਅਤਿਆਚਾਰ ਕਰਨ ਵਾਲੀ ਸਰਕਾਰ, ਦਿਵਿਆਂਗਾਂ ਤੇ ਅਤਿਆਚਾਰ ਕਰਨ ਵਾਲੀ ਸਰਕਾਰ, ਪੁਲਿਸ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਦਿਵਿਆਂਗਾਂ ਤੇ ਅਤਿਆਚਾਰ ਕਰਨ ਵਾਲੀ ਸਰਕਾਰ, ਦਿਵਿਆਂਗਾਂ ਨੂੰ ਨਜ਼ਰਬੰਦ ਕਰਨ ਵਾਲੀ ਪੁਲਿਸ ਪ੍ਰਸ਼ਾਸਨ, ਦਿਵਿਆਂਗਾਂ ਨੂੰ ਨਜ਼ਰਬੰਦ ਕਰਨ ਵਾਲੀ ਪੁਲਿਸ ਪ੍ਰਸ਼ਾਸਨ। ਭਗਵੰਤ ਮਾਨ ਸਰਕਾਰ, ਭਗਵੰਤ ਮਾਨ ਸਰਕਾਰ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ, ਆਮ ਆਦਮੀ ਪਾਰਟੀ। ਭਗਵੰਤ ਮਾਨ ਸਰਕਾਰ, ਭਗਵੰਤ ਮਾਨ ਸਰਕਾਰ, ਦਿਵਿਆਂਗਾਂ ਨੂੰ ਨਜ਼ਰਬੰਦ ਕਰਨ ਵਾਲੀ ਸਰਕਾਰ, ਦਿਵਿਆਂਗਾਂ ਨੂੰ ਨਜ਼ਰਬੰਦ ਕਰਨ ਵਾਲੀ ਸਰਕਾਰ, ਦਿਵਿਆਂਗਾਂ ਤੇ ਅਤਿਆਚਾਰ ਕਰਨ ਵਾਲੀ ਸਰਕਾਰ, ਦਿਵਿਆਂਗਾਂ ਤੇ ਅਤਿਆਚਾਰ ਕਰਨ ਵਾਲੀ ਸਰਕਾਰ। ਪ੍ਰਸ਼ਾਸਨ, ਭਗਵੰਤ ਮਾਨ ਸਰਕਾਰ, ਭਗਵੰਤ ਮਾਨ ਸਰਕਾਰ, ਭਗਵੰਤ ਮਾਨ ਸਰਕਾਰ, ਭਗਵੰਤ ਮਾਨ ਸਰਕਾਰ, ਪੁਲਿਸ ਪ੍ਰਸ਼ਾਸਨ, ਪੁਲਿਸ ਪ੍ਰਸ਼ਾਸਨ, ਭਗਵੰਤ ਮਾਨ ਸਰਕਾਰ, ਭਗਵੰਤ ਮਾਨ ਸਰਕਾਰ, ਆਮ ਆਦਮੀ ਪਾਰਟੀ।
ਇੱਕ ਮੰਗ ਪੱਤਰ ਦਿੱਤਾ ਸੀ ਕਿ ਅਸੀਂ 26 ਅਪ੍ਰੈਲ ਨੂੰ ਦਿਵਿਆਂਗ ਬਚਾਓ ਸਰਕਾਰ ਜਗਾਓ ਜਿਹੜਾ ਰੋਸ ਮਾਰਚ ਆ, ਉਹ ਦਿਵਿਆਂਗਾਂ ਵੱਲੋਂ ਕੱਢਿਆ ਜਾਵੇਗਾ। ਉਸ ਦੇ ਸਬੰਧ ਦੇ ਵਿੱਚ ਦੂਜਾ ਜਿਹੜਾ ਅਸੀਂ ਮੰਗ ਪੱਤਰ ਆ, ਮੁੱਖ ਚੋਣ ਕਮਿਸ਼ਨਰ ਸਿਬਨ ਸੀ ਭਾਰਤ ਸਰਕਾਰ ਨੂੰ ਦਿੱਤਾ ਸੀ, ਪਰੰਤੂ ਜੋ ਵੀ ਇਹਨਾਂ ਨੇ ਸਾਨੂੰ ਹਦਾਇਤਾਂ ਦਿੱਤੀਆਂ, ਅਸੀਂ ਉਹਨਾਂ ਦੀ ਪਾਲਣਾ ਕੀਤੀ ਇਨ ਵੇਲਾਂ ਔਰ ਇਹਨਾਂ ਨੂੰ ਆਪਣੀਆਂ ਗੱਡੀਆਂ ਤੱਕ ਦੇ ਨੰਬਰ ਵੀ ਦੇ ਤੇ। ਉਸ ਦੇ ਬਾਵਜੂਦ ਇਹਨਾਂ ਨੇ ਸਾਨੂੰ ਜਿਹੜਾ ਸ਼ਾਮੀ ਦਿੱਤਾ, ਉਹ ਇੱਕ ਧਮਕੀ ਪੱਤਰ ਦੇ ਦਿੱਤਾ ਕਿ ਤੁਸੀਂ ਜਿੱਥੇ ਵੀ ਤੁਹਾਨੂੰ ਰੋਕਿਆ, ਉੱਥੇ ਤੁਹਾਨੂੰ ਰੁਕਣਾ ਪਏਗਾ ਔਰ ਤੁਹਾਡੀਆਂ ਗੱਡੀਆਂ ਦੇ ਕਾਗਜ਼ ਜਿਹੜੇ ਪੂਰੇ ਹੋਣੇ ਚਾਹੀਦੇ ਆ ਔਰ ਤੁਸੀਂ ਜਿਹੜੀ ਆ 80 60 ਡੈਸੀਮੀਟਰ ਬਾਅਦ ਜਿਹੜੀ ਆ ਅਲਾਊਡ ਆ, ਉਹ ਨਹੀਂ ਤੁਸੀਂ ਕਰ ਸਕਦੇ, ਤੁਸੀਂ ਵਾਤਾਵਰਨ ਨੂੰ ਪੋਲੂਸ਼ਨ ਨਹੀਂ ਕਰ ਸਕਦੇ। ਇਹੋ ਜਿਹੀਆਂ ਜਿਹੜੀਆਂ ਸਖਤ ਹਦਾਇਤਾਂ ਆ, ਉਹ ਲਗਾ ਕੇ ਜਿਹੜਾ ਸਾਨੂੰ ਇੱਕ ਆ ਤੁਹਾਡੇ ਸਾਹਮਣੇ ਲੈਟਰ ਆ ਜੀ, ਇਹ ਲੈਟਰ ਜਿਹੜਾ ਇਹਨਾਂ ਨੇ ਇਹ ਆਗਿਆ ਦਿੱਤੀ ਆ, ਇਹ ਆਗਿਆ ਨਹੀਂ ਆ, ਇਹ ਦਿਵਿਆਂਗਾਂ ਨੂੰ ਇੱਕ ਧਮਕੀ ਪੱਤਰ ਆ ਕਿ ਇਹ ਜਿਹੜਾ ਦਿਵਿਆਂਗ ਆ ਆਪਣੇ ਹੱਕਾਂ ਦੇ ਲਈ ਘਰਾਂ ਦੇ ਵਿੱਚ ਰਹੇ, ਆਪਣੇ ਘਰਾਂ ਚੋਂ ਬਾਹਰ ਨਾ ਨਿਕਲੇ। ਸੋ ਦਿਵਿਆਂਗ ਐਕਸ਼ਨ ਕਮੇਟੀ ਹਮੇਸ਼ਾ ਆਪਣੇ ਹੱਕਾਂ ਦੀ ਲੜਦੀ ਆ ਔਰ ਹੁਣ ਵੀ ਲੜੇਗੀ। ਅਸੀਂ ਪਹਿਲਾਂ ਹੀ ਜਿਹੜਾ ਆ ਰੂਟ ਪਲਾਨ ਦਿੱਤਾ ਹੋਇਆ ਇਸ ਦੇ ਵਿੱਚ ਪੱਟੀ ਏਰੀਆ ਵਿੱਚ ਵੀ ਜਿਹੜਾ ਆ ਸਾਡਾ ਰੂਟ ਪਲਾਨ ਹੈਗਾ ਆ। ਇਸ ਦੇ ਬਾਵਜੂਦ ਸਾਨੂੰ ਸਿਰਫ ਤੇ ਸਿਰਫ ਅੰਮ੍ਰਿਤਸਰ ਬਾਈਪਾਸ ਤੋਂ ਲੈ ਕੇ ਗੋਇੰਦਵਾਲ ਬਾਈਪਾਸ ਤੱਕ ਜਿਹੜੀ ਆ ਪਰਮਿਸ਼ਨ ਦਿੱਤੀ ਗਈ ਆ। ਸੋ ਇਹ ਪ੍ਰਸ਼ਾਸਨ ਵੱਲੋਂ ਔਰ ਮੁੱਖ ਚੋਣ ਕਮਿਸ਼ਨਰ ਵੱਲੋਂ ਜਿਹੜਾ ਦਿਵਿਆਂਗਾਂ ਤੇ ਧੱਕਾ ਆ, ਜਿਹੜੇ ਸਾਡੇ ਹੱਕ ਆ, ਰਾਈਟਸ, ਉਹਨਾਂ ਦੇ ਜਿਹੜਾ ਧੱਕਾ ਆ, ਅਸੀਂ ਜਿਹੜਾ ਇਸ ਦਾ ਜਵਾਬ ਆ ਅੱਜ ਜਿਹੜਾ ਸਰਕਾਰ ਨੂੰ ਦੇਵਾਂਗੇ। ਅਸੀਂ ਹਰ ਹਾਲ ਦੇ ਵਿੱਚ ਜਿਹੜਾ ਪੰਜਾਬ ਦਿਵਿਆਂਗ ਬਚਾਓ, ਪੰਜਾਬ ਸਰਕਾਰ ਜਗਾਓ ਜਿਹੜਾ ਮਾਰਚ ਆ, ਉਹ ਹਰ ਹਾਲ ਦੇ ਵਿੱਚ ਆਪਾਂ ਕੱਢਾਂਗੇ।
ਵੇਖਣ 'ਚ ਅੱਜ ਮੁੱਖ ਮੰਤਰੀ ਵੀ ਆ ਰਿਹਾ ਪੱਟੀ, ਕਿਤੇ ਉਹ ਉਸ ਚੱਕਰ 'ਚ?
ਨਹੀਂ ਜੀ, ਅਸੀਂ ਇਹ ਦੇਖ ਲਓ, 22 ਤਰੀਕ ਦਾ ਐਡੀ ਸਾਹਿਬ ਨੂੰ ਦਿੱਤਾ ਹੋਇਆ ਸੀ। ਅਸੀਂ ਪਹਿਲਾਂ ਉਹਨਾਂ ਨੂੰ ਦੱਸਿਆ ਹੋਇਆ ਕਿ ਅਸੀਂ ਪੱਟੀ ਵੀ ਜਾਣਾ ਆ, ਅਸੀਂ ਆਹ ਸਾਡਾ ਰੂਟ ਪਲਾਨ ਹੈਗਾ। ਮੁੱਖ ਮੰਤਰੀ ਸਾਹਿਬ ਦਾ ਬਾਅਦ ਚ ਪ੍ਰੋਗਰਾਮ ਬਣਿਆ। ਜੇ ਮੁੱਖ ਮੰਤਰੀ ਸਾਹਿਬ ਥੋੜ੍ਹੀ ਜਿਹੀ ਅਕਲ ਤੋਂ ਕੰਮ ਲੈਂਦੇ ਤਾਂ ਉਹ ਕਹਿੰਦੇ ਜਿੰਨੇ ਵੀ ਦਿਵਿਆਂਗ ਹੈਗੇ ਆ, ਆ ਜਾਓ, ਅਸੀਂ ਸਾਰੇ ਇਹਨਾਂ ਨੂੰ ਵੀ ਮਿਲ ਲੈਂਦੇ ਆ। ਉਹ ਆਖਰਕਾਰ ਮੰਗਣ ਤਾਂ ਵੋਟਾਂ ਆਏ ਆ, ਸਾਡੇ ਕੋਲ ਵੀ ਤਾਂ ਵੋਟਾਂ ਹੈਗੀਆਂ ਆ, ਅਸੀਂ ਵੀ ਤਾਂ ਵੋਟਾਂ ਪਾਉਣੀਆਂ ਆ। ਸੋ ਆਪਾਂ ਇਹ ਜਿਹੜਾ ਲੜਾਈ ਵਾਲਾ ਜਿਹੜਾ ਰੂਪ ਆ, ਆਪਾਂ ਕਿਉਂ ਅਖਤਿਆਰ ਕਰ ਰਹੇ ਆ? ਸੋ ਸਾਡੀ ਇਹੀ ਬੇਨਤੀ ਸੀਗੀ, ਅਸੀਂ ਕੱਲ੍ਹ ਵੀ ਇਹੀ ਬੇਨਤੀ ਕੀਤੀ ਆ ਕਿ ਦਿਵਿਆਂਗ ਜਿਹੜਾ ਆ ਕੁਚਲਿਆ ਦਬਲਿਆ ਆ, ਇਹਦੀ ਆਵਾਜ਼ ਆ, ਅਸੀਂ ਸਾਰੇ ਇਕੱਠੇ ਹੋ ਕੇ ਆਪਣੀ ਜਿਹੜੀ ਹੱਕਾਂ ਦੀ ਲੜਾਈ ਆ, ਉਹ ਇਸੇ ਤਰ੍ਹਾਂ ਜਾਰੀ ਰੱਖਾਂਗੇ।
ਪੰਜਾਬ ਪੁਲਿਸ ਕਿਉਂ ਆਈ ਤੁਹਾਡੇ ਘਰੇ?
ਪੰਜਾਬ ਪੁਲਿਸ ਮੈਨੂੰ ਨਹੀਂ ਸਮਝ ਲੱਗੀ, ਪਰਮਿਸ਼ਨ ਦੇਣ ਦੇ ਬਾਵਜੂਦ ਵੀ ਰਾਤੀ ਜਦੋਂ ਮੈਂ ਆਪਣੇ ਘਰ ਐਂਟਰ ਹੋਇਆ ਤੇ 9:15 ਵਜੇ ਰਾਤ ਦੀ ਜਿਹੜੀ ਆ, ਉਦੋਂ ਹੀ ਮੈਨੂੰ ਉਹਨਾਂ ਨੇ ਘਰੇ ਨਜ਼ਰਬੰਦ ਕਰਤਾ। ਔਰ ਮੇਰੇ ਜਿੰਨੇ ਵੀ ਪੰਜਾਬ ਦੇ ਕੋਨੇ-ਕੋਨੇ ਤੋਂ ਸਾਥੀ ਆ, ਜਦੋਂ ਹੀ ਉਹਨਾਂ ਨੂੰ ਪਤਾ ਲੱਗਿਆ ਕਿ ਇੱਕ ਤਾਂ ਉਹਨਾਂ ਨੇ ਆ ਜਿਹੜਾ ਫਰਮਾਨ ਆ, ਇਹ ਦਿਵਿਆਂਗਾਂ ਦੇ ਉੱਪਰ ਬਹੁਤ ਖਤਰਨਾਕ ਲਾਇਆ, ਔਰ ਦੂਜਾ ਜਿਹੜਾ ਸਾਡੇ ਪ੍ਰਧਾਨ ਸਾਹਿਬ ਨੂੰ ਅਰੈਸਟ ਕਰ ਲਿਆ। ਸੋ ਇਹ ਸਾਰੇ ਸਾਥੀ ਜਿਹੜੇ ਆ ਵੱਖ-ਵੱਖ ਜ਼ਿਲ੍ਹਿਆਂ ਤੋਂ ਸਾਡੇ ਪ੍ਰਧਾਨ ਸਾਹਿਬਾਨ, ਅਹੁਦੇਦਾਰ ਸਾਹਿਬਾਨ ਔਰ ਸਾਡੇ ਵਰਕਰ ਜਿਹੜੇ ਆ, ਉਹ ਇੱਥੇ ਪਹੁੰਚੇ ਆ ਤਾਂ ਜੋ ਕਿ ਪੰਜਾਬ ਸਰਕਾਰ ਨੂੰ ਜਿਹੜਾ ਆਪਣੇ ਹੱਕਾਂ ਦੀ ਆਵਾਜ਼ ਆ, ਉਹ ਪੰਜਾਬ ਸਰਕਾਰ ਅਤੇ ਕੇਂਦਰ ਸਰਕਾਰ ਤੱਕ ਪਹੁੰਚਾ ਸਕਣ।
ਓਕੇ, ਕਿਸੇ ਰੋਸ ਧਰਨੇ ਦੀ?
ਦੇਖੋ ਜੀ, ਚੋਣ ਜਾਬਤੇ ਦੇ ਅਕੋਰਡਿੰਗ ਨਾ ਮਨਜ਼ੂਰੀ ਹੋ ਸਕਦੀ ਹੈ, ਪਰ ਉਹ ਲਿਮਟਿਡ ਕੰਡੀਸ਼ਨਸ ਨੇ। ਉਹਦੇ ਅਕੋਰਡਿੰਗ ਜੋ ਡੀਸੀ ਸਾਹਿਬ ਅਲਾਉ ਕਰਨਗੇ, ਉਸ ਮੁਤਾਬਿਕ ਹੀ ਜਿਹੜੀ ਹੈ ਪਰਮਿਸ਼ਨ ਦਿੱਤੀ ਜਾਂਦੀ ਹੈ।
ਸੋਚਿਆ ਵੀ ਘਰ 'ਚ ਹੀ ਨਜ਼ਰਬੰਦ ਬਣਾ ਦਿੱਤਾ ਕਿ?
ਨਹੀਂ ਨਹੀਂ ਜੀ, ਮਤਲਬ ਹੀ ਨਹੀਂ ਬਣਦਾ ਜੀ। ਘਰ 'ਚ ਕਿਸੇ ਨੂੰ ਨਜ਼ਰਬੰਦ ਨਹੀਂ ਕੀਤਾ ਗਿਆ। ਇੱਕ ਰੂਟੀਨ ਹੁੰਦਾ ਹੈ ਕਿ ਜਦੋਂ ਜਿੱਦਾਂ ਦੇ ਰੂਮਰਸ ਸੁਣਦੇ ਆ ਅਸੀਂ, ਜਿੱਦਾਂ ਦੀਆਂ ਅਫਵਾਹਾਂ ਸੁਣਦੇ ਆ ਅਸੀਂ, ਉਸ ਹਿਸਾਬ ਨਾਲ ਐਕਸ਼ਨ ਕਰਨਾ ਹੁੰਦਾ ਹੈ। ਸੋ ਸਾਡੇ ਕੋਲੇ ਜੋ ਹੁਣ ਤੱਕ ਦੀ ਇਹਨਾਂ ਦੀ ਪਰਮਿਸ਼ਨ ਹੈ, ਅਸੀਂ ਉਹਦੇ ਮੁਤਾਬਿਕ ਇਹਨਾਂ ਨਾਲ ਐਕਟ ਕੀਤਾ ਹੈ। ਪਰ ਜੇ ਉਸ ਤੋਂ ਵੱਧ ਕਰਨਗੇ, ਉਹ ਡੈਫੀਨਿਟਲੀ ਅਸੀਂ ਜੋ ਐਜ਼ ਪਰ ਲਾਅ ਬਣਦਾ ਹੈ, ਅਸੀਂ ਉਹ ਕਰਾਂਗੇ।